ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਜੀ ਵੈਲਵਟ ਦੇ ਸੂਟ, ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਕਲਰ ਸੋਹਣੇ ਹੈਗੇ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਜੋ ਵੀ ਕੋਈ ਪਹਿਲੀ ਵਾਰ ਵੀਡੀਓ ਨੂੰ ਦੇਖ ਰਿਹਾ ਭੈਣ ਭਰਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸੋਹਣੇ ਸੋਹਣੇ ਸੂਟਾਂ ਨੂੰ ਦੇ ਸ਼ੌਕੀਨ ਜਿਹੜੇ ਵੀ ਹੈਗੇ ਭੈਣਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਪਹਿਲਾ ਸੂਟ ਹੈਗਾ ਜੀ, ਦੇਖੋ ਕਲਰ, ਤੁਸੀਂ ਇਹਦੇ ਨਾਲ ਦੇ ਸੂਟ ਤੁਸੀਂ ਤਿਆਰ ਕਰਵਾ ਸਕਦੇ ਹੋ ਆਪਣੇ ਤੋਂ। ਤੇ ਇਹ ਹੈਗੇ ਜੀ ਸਲੀਨ ਦੇ, ਬਹੁਤ ਹੀ ਸੋਹਣੀ ਸਲੀਨ ਹੈਗੀ ਤੇ ਕਲਰ ਵੇਖਿਓ ਜੀ ਤੁਸੀਂ। ਇਹ ਆਪਾਂ ਹੈਂਡ ਵਰਕ ਦੇ ਸੂਟ ਤਿਆਰ ਕੀਤੇ ਜੀ। ਕਲਰ ਚੈੱਕ ਕਰੋ ਤੇ ਸਲੀਨ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣੀ ਹੈ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖੋ ਜੀ ਆਪਣੇ। ਇਹ ਆਪਣਾ ਡਿਜ਼ਾਈਨ ਜਿਹੜਾ ਹੈਗਾ ਜੀ ਆਪਣੀ ਬੁਟੀਕ ਤੇ ਵਾਰ-ਵਾਰ ਬਣਨ ਵਾਲਾ ਡਿਜ਼ਾਈਨ ਹੈ, ਬਹੁਤ ਫੇਮਸ ਡਿਜ਼ਾਈਨ ਹੈ ਜੀ ਆਪਣੀ ਬੁਟੀਕ ਦਾ। ਆਪਾਂ ਇਹਦੇ ਸੂਟ ਕਈ ਕਈ ਸੂਟ ਆਪਾਂ ਇਹਦੇ ਨਾਲ ਦੇ ਆਪਾਂ ਸੂਟ ਤਿਆਰ ਕਰ ਚੁੱਕੇ ਆ। ਇਹ ਹੋ ਗਿਆ ਜੀ ਇਹਦਾ ਨੈਕ। ਪਹਿਲਾਂ ਤੁਸੀਂ ਹੈਂਡ ਵਰਕ ਦੀ ਸਫਾਈ ਵੇਖੋ ਜੀ ਆਪਣੇ, ਇੱਕ ਇੱਕ ਚੀਜ਼ ਬਹੁਤ ਸੋਚ ਸਮਝ ਕੇ ਚੁਣ ਚੁਣ ਕੇ ਲਾਈ ਹੋਈ ਹੈ। ਜੇ ਤੁਸੀਂ ਵੀ ਆਪਣੇ ਤੋਂ ਸੂਟ ਤਿਆਰ ਕਰਵਾਉਣੇ ਹੋਣ ਡਿਸਕਾਊਂਟ ਤੇ, ਆਪਾਂ ਹੁਣ ਸੂਟ ਸਰਦੀ ਵਾਲੇ ਤਿਆਰ ਕਰ ਰਹੇ ਹਾਂ ਜੀ। ਤੇ ਇਧਰੋਂ ਵੇਖੋ ਜੀ ਤੁਸੀਂ ਹੈਂਡ ਵਰਕ ਦੀ ਸਫਾਈ, ਬਿਲਕੁਲ ਲੌਕ ਕੀਤੇ ਹੋਏ ਹੈ, ਕਿਸੇ ਪਾਸਿਓਂ ਕੋਈ ਵੀ ਇਹ ਨਹੀਂ ਹੈਗਾ ਵੀ ਆਪਣਾ ਕੋਈ ਕੰਮ ਹੈ ਜਿਹੜਾ ਵੈਸੇ ਐਰ ਗੈਰ ਕੰਮ ਕੀਤਾ ਹੋਣਾਗਾ। ਠੀਕ ਹੈ ਜੀ। ਤੇ ਇਹ ਵੇਖੋ ਕਲੀਆਂ ਜਾਂਦੀਆਂ ਇਹਦੇ ਵਿੱਚ, ਬਹੁਤ ਹੀ ਸੋਹਣਾ ਰੀਝ ਨਾਲ ਕੰਮ ਕੀਤਾ ਹੋਇਆ ਜੀ ਸਾਰਾ। ਇਹ ਫਲਾਵਰ ਪਾਏ ਹੋਏ ਵਿੱਚ, ਇਸ ਤਰ੍ਹਾਂ ਕਲੀਆਂ ਜਾਂਦੀਆਂ। ਤੇ ਇਹ ਹੋ ਗਿਆ ਜੀ ਬਾਜੂ ਦਾ ਕੰਮ, ਤੁਸੀਂ ਇਹ ਬਾਜੂ ਦਾ ਕੰਮ ਵੀ ਚੈੱਕ ਕਰ ਸਕਦੇ ਹੋ। ਇਹ ਆਪਣੀ ਬੁਟੀਕ ਦਾ ਹੈਗਾ ਜੀ ਵਾਰ-ਵਾਰ ਬਣਨ ਵਾਲਾ ਡਿਜ਼ਾਈਨ, ਜੋ ਕਿ ਹਰ ਕਸਟਮਰ ਨੂੰ ਪਸੰਦ ਆ ਰਿਹਾ। ਇਹ ਹੋ ਗਿਆ ਜੀ ਇਹਦਾ ਸ਼ਰਟ। ਤੁਸੀਂ ਇਹ ਸੋਹਣੀ ਹੈ, ਤੁਸੀਂ ਵੈਲਵਟ ਤੇ ਵੀ ਬਣਾ ਸਕਦੇ ਹੋ। ਇਹ ਹੈਗਾ ਜੀ ਸਲੀਨ ਵਧੀਆ ਵਾਲੀ ਤੇ ਕਲਰ ਵੇਖੋ ਜੀ ਸਲੀਨ ਦਾ। ਇਹ ਨਾਲ ਹੈਗਾ ਜੀ ਆਪਾਂ ਇਹਦੇ ਸੌਰੀ ਪਹਿਲਾਂ ਆਪਾਂ ਇਹਨੂੰ ਦਿਖਾਉਣੇ ਆ। ਇਹ ਹੈਗਾ ਜੀ ਇਹਦਾ ਸਲਵਾਰ ਦਾ ਕੰਮ ਪੌਂਚੇ ਦਾ। ਠੀਕ ਹੈ ਜੀ।
ਆਹ ਲਓ ਜੀ, ਇਹ ਹੋ ਗਿਆ ਜੀ ਸਲਵਾਰ ਦਾ ਕੰਮ ਤੇ ਇਹ ਹੋ ਗਿਆ ਜੀ ਇਹਦੇ ਨਾਲ ਸਟਾਲ। ਸਟਾਲ ਉਹਨਾਂ ਨੇ ਕਿਹਾ ਹੈਗਾ ਜੀ ਹਜੇ। ਦੇਖੋ ਜੀ, ਵਰਕ ਕੀਤਾ ਆਪਾਂ ਇਵੇਂ ਦਾ, ਇਹਦੇ ਗੋਟਾ ਲੱਗਣਾ ਫੋਰ ਸਾਈਡ। ਲਓ ਜੀ, ਇਹਦੇ ਫੋਰ ਸਾਈਡ ਗੋਟਾ ਲੱਗਣਾ ਤੇ ਇਹ ਤਿਆਰ ਹੋਣਾ ਜੀ ਇਸ ਤਰ੍ਹਾਂ ਹਜੇ। ਤੇ ਕਸਟਮਰ ਨੇ ਸੂਟ ਲੈ ਕੇ ਜਾਣੇ ਸੀ, ਉਹਨਾਂ ਨੇ ਜਲਦੀ ਚਾਹੀਦੇ ਉਹਨਾਂ ਨੂੰ ਸੂਟ। ਇਹ ਹੋ ਗਿਆ ਜੀ। ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਥ੍ਰੈਡ ਦਾ ਕੰਮ ਸਲੀਨ ਦੇ ਉੱਪਰ ਹੀ। ਇਹ ਕਲਰ ਤੁਸੀਂ ਚੈੱਕ ਕਰੋ। ਜੇ ਤੁਸੀਂ ਵੀ ਆਪਣੇ ਤੋਂ ਇਹਦੇ ਨਾਲ ਦੇ ਸੂਟ ਤਿਆਰ ਕਰਵਾਉਣੇ ਹੋਣ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ, ਤੁਹਾਡੇ ਕੋਲ ਕੋਈ ਸਰਦੀਆਂ ਦਾ ਫੰਕਸ਼ਨ ਹੋਵੇ। ਹੁਣ ਆਪਾਂ ਡਿਸਕਾਊਂਟ ਤੇ ਤਿਆਰ ਕਰ ਰਹੇ ਹਾਂ ਜੀ ਸੂਟ। ਇਹ ਸਾਰਾ ਜੀ ਥ੍ਰੈਡ ਦਾ ਕੰਮ ਹੈ ਸਲੀਨ ਦੇ ਉੱਪਰ। ਦੇਖੋ ਜੀ, ਇਹ ਹੋ ਗਏ ਘੇਰਾ ਹੋ ਗਿਆ ਜੀ ਇਸ ਤਰ੍ਹਾਂ। ਕਲਰ ਕੰਟਰਾਸਟ ਵੇਖੋ ਕਿੰਨੇ ਸੋਹਣੇ ਲੱਗੇ ਆ, ਹਰ ਚੀਜ਼ ਸੋਚ ਸਮਝ ਕੇ ਲੱਗੀ ਹੋਈ ਹੈ। ਕਲਰ ਵੇਖੋ ਜੀ। ਤੇ ਇਹ ਹੋ ਗਿਆ ਜੀ ਇਹਦੇ ਚਾਕ ਤੇ ਵਿੱਚ ਹੋ ਗਏ ਫਲਾਵਰ। ਲਓ ਜੀ, ਜਿਵੇਂ ਕਹਿੰਦੇ ਹੁੰਦੇ ਨਾ ਜੀ ਮੂੰਹੋਂ ਬੋਲਦੇ ਸੂਟ ਹੈ, ਉਹ ਚੀਜ਼ ਹੈ ਇਹ। ਤੇ ਇਧਰੋਂ ਸਫਾਈ ਵੇਖੋ ਤੁਸੀਂ ਇਹਨਾਂ ਦੀ। ਇਹ ਜਾਂਦੇ ਜੀ ਨੈਕ ਤਾਈਂ ਫਲਾਵਰ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਸੁੰਦਰ ਸੂਟ ਹੈਗੇ, ਜਿਹਨੂੰ ਸੁੰਦਰ ਸੂਟ ਕਹਿੰਦੇ ਹੁੰਦੇ ਆ ਉਹ ਵਾਲੇ ਹੈ। ਇਹ ਹੋ ਗਿਆ ਜੀ ਇਹਦਾ ਬਾਜੂ ਦਾ ਕੰਮ। ਤੁਸੀਂ ਕਲਰ ਕੰਟਰਾਸਟ ਵੇਖੋ ਜੀ। ਬਾਕੀ ਤੁਸੀਂ ਜੇ ਕੋਈ ਹੋਰ ਵੀ ਕਲਰ ਤੇ ਕਰਵਾਉਣੇ ਆ ਤਾਂ ਉਹ ਵੀ ਤੁਸੀਂ ਆਪਾਂ ਨੂੰ ਲਿਖ ਕੇ ਭੇਜ ਸਕਦੇ ਹੋ। ਕਿਸੇ ਵੀ ਤਰ੍ਹਾਂ ਦੇ ਸੂਟ ਤੁਸੀਂ ਆਪਣੇ ਤੋਂ ਬੁੱਕ ਤਿਆਰ ਕਰਵਾਉਣੇ ਆ ਤਾਂ ਆਪਦੇ ਲਈ ਤੁਸੀਂ ਆਰਡਰ ਦੇ ਸਕਦੇ ਹੋ ਜੀ ਆਪਾਂ ਨੂੰ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖੋ ਆਪਣੀ, ਬਹੁਤ ਸੋਹਣੇ ਰੀਝ ਨਾਲ ਤਿਆਰ ਕਰਦੇ ਹਾਂ ਜੀ ਆਪਾਂ ਸੂਟ। ਆ ਵੇਖੋ ਜੀ, ਇਹਨਾਂ ਦੇ ਸਾਰੇ ਦੋ ਸੂਟ ਹੈਗੇ, ਇੱਕ ਕਸਟਮਰ ਦੇ, ਦੋ ਸਕੀਆਂ ਭੈਣਾਂ ਦੇ ਸੂਟ ਹੈ। ਇਹ ਵੇਖੋ, ਇਹ ਸਾਰਾ ਹੀ ਥ੍ਰੈਡ ਦਾ ਕੰਮ ਹੈ, ਬਹੁਤ ਹੀ ਬਰੀਕੀ ਨਾਲ ਕੰਮ ਕੀਤਾ ਹੋਇਆ।
ਤੇ ਬਹੁਤ ਸੋਹਣੇ ਕਲਰ ਹੈ ਜੀ ਇਸ ਸਲੀਨ ਦੇ। ਤੁਸੀਂ ਕਿਸੇ ਵੀ ਕੱਪੜੇ ਤੇ ਕਰਵਾ ਸਕਦੇ ਹੋਗੇ। ਇਹ ਆਪਾਂ ਸਲੀਨ ਤੇ ਕੀਤੇ ਹੋਏ ਆ। ਤੁਸੀਂ ਆਪਦੀ ਚੁਆਇਸ ਨਾਲ ਤੁਸੀਂ ਆਪ ਨੂੰ ਵੈਲਵਟ ਤੇ ਵੀ ਕੰਮ ਕਰਵਾ ਸਕਦੇ ਹੋ ਤੇ ਮਤਲਬ ਤੁਸੀਂ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋਗੇ। ਇਹ ਤੁਹਾਡੀ ਚੁਆਇਸ ਰਹੂਗੀ। ਤੁਸੀਂ ਸਕਰੀਨਸ਼ਾਟ ਲੈ ਕੇ ਜੇ ਤੁਹਾਨੂੰ ਸੂਟ ਪਸੰਦ ਹੋਵੇ, ਤੁਸੀਂ ਆਪਾਂ ਨੂੰ ਭੇਜ ਸਕਦੇ ਹੋ ਜੀ। ਇਹਦੇ ਬਾਰੇ ਤੁਸੀਂ ਆਪਣੇ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਲਓ ਜੀ, ਚੈੱਕ ਕਰੋ ਕਿੱਡਾ ਸੋਹਣਾ ਸੂਟ ਹੈ। ਸਰਦਾਰੀ ਚ ਲੁੱਕ ਵਾਲੇ ਸੂਟ ਹੈ ਜੀ ਇਹ। ਸਰਦਾਰੀ ਸੂਟ ਹੈ ਜੀ। ਆਪਣੀ ਬੁਟੀਕ ਦੇ ਬਹੁਤ ਹੀ ਫੇਮਸ ਸੂਟ ਹੈ ਜੀ ਇਹ। ਜਿਹੜੇ ਜੀ ਹੁੰਦੇ ਆ ਕਲਰ ਇਹਦੇ ਵਿੱਚ ਲਾਉਣੇ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਕਲਰ ਕੰਟਰਾਸਟ ਜਿਹੜੇ ਲਾਉਣੇ ਆ ਨਾ ਜੀ, ਇਹ ਵੀ ਬੜੇ ਸੋਚ ਸਮਝ ਕੇ ਲੱਗਦੇ ਹੈਗੇ। ਇਹ ਨਹੀਂ ਹੈਗਾ ਜੀ ਆਪਾਂ ਵੀ ਐਵੇਂ ਊਟ ਪਟਾਂਗ ਜੀ ਲਾਤੀ। ਕਲਰ ਆਪਾਂ ਬੜੇ ਸੋਚ ਸਮਝ ਕੇ ਬੜੇ ਦਿਮਾਗ ਨਾਲ ਕਲਰ ਲਾਏ ਆ। ਆਪਣੀ ਜਿਹੜੀ ਟੀਮ ਹੈ ਜੀ, ਆਪਣਾ ਕੰਮ ਕਰ ਰਹੇ ਆ ਸਾਰੇ ਜਣੇ, ਬਹੁਤ ਹੀ ਸੋਚ ਸਮਝ ਕੇ ਤੇ ਬੜੇ ਦਿਮਾਗ ਨਾਲ ਸਾਰਾ ਕੰਮ ਕਰਦੇ ਆ। ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ ਸੂਟਾਂ ਦੇ ਵਿੱਚ। ਸੁੰਦਰ ਪਿਆਰੇ ਸੂਟ ਹੈ ਜੀ। ਮੈਨੂੰ ਤਾਂ ਬਹੁਤ ਸੋਹਣੇ ਲੱਗੇ। ਬਾਕੀ ਤੁਸੀਂ ਆਪਾਂ ਨੂੰ ਆਪਣੇ ਕਮੈਂਟਾਂ ਵਿੱਚ ਲਿਖ ਕੇ ਜ਼ਰੂਰ ਦੱਸ ਸਕਦੇ ਹੋ। ਤੇ ਇਹਨਾਂ ਨਾਲ ਜੀ ਜਿਹੜੀਆਂ ਇਹਨਾਂ ਦੀਆਂ ਸਲਵਾਰਾਂ ਜੀ, ਉਹ ਬਿਲਕੁਲ ਪਲੇਨ ਰੱਖੀਆਂ ਹੋਈਆਂ। ਤੁਸੀਂ ਸਲਵਾਰ ਤੇ ਵੀ ਵਰਕ ਕਰਵਾ ਸਕਦੇ ਹੋ ਤੇ ਇਹਨਾਂ ਨਾਲ ਸਟਾਲ ਵੀ ਬਣਵਾ ਸਕਦੇ ਹੋ। ਉਹ ਤੁਹਾਡੀ ਚੁਆਇਸ ਰਹੂਗੀ। ਆਪਾਂ ਤੁਹਾਡੀ ਚੁਆਇਸ ਤੇ ਕੰਮ ਕਰਨਾ ਹੈ ਜੀ। ਜੋ ਵੀ ਕਰਨਾ ਹੈ ਤੁਸੀਂ ਆਪਾਂ ਨੂੰ ਲਿਖ ਕੇ ਭੇਜ ਸਕਦੇ ਹੋ, ਦੱਸ ਵੀ ਸਕਦੇ ਹੋ। ਬਾਕੀ ਜੇ ਕੋਈ ਸੂਟ ਦੇ ਵਿੱਚ ਕਮੀ ਹੋਵੇ ਜਾਂ ਕਿਸੇ ਤਰ੍ਹਾਂ ਦਾ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਤੁਸੀਂ ਆਪਾਂ ਨੂੰ ਆਪਣੇ ਮੈਸੇਜ ਕਰਕੇ ਵੀ ਆਪਾਂ ਨੂੰ ਦੱਸ ਸਕਦੇ ਹੋ। ਆਪਣੇ WhatsApp ਤੇ ਨੰਬਰ ਵੀ ਭੇਜ ਵੀ ਸਕਦੇ ਹੋ ਤੁਸੀਂ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਪਲੀਜ਼ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਤੁਸੀਂ ਜੀ ਲਾਈਕ ਬਹੁਤ ਘੱਟ ਕਰਦੇ ਹੋ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਨੂੰ ਪੂਰੀ ਵੇਖਿਆ ਕਰੋ ਜੀ। ਸੋਹਣੇ ਸੋਹਣੇ ਸੂਟਾਂ ਦੀਆਂ ਭੈਣਾਂ ਨੂੰ ਸ਼ੌਕੀਨ ਜਿਹੜੀਆਂ ਹੈਗੀਆਂ, ਉਹਨਾਂ ਨੂੰ ਜ਼ਰੂਰ ਆਪਣੀ ਵੀਡੀਓ ਭੇਜੋ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। Thank you ਜੀ।